ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਦਾਸ ਬਾਬਾ ਕਲਿਆਣ ਸਿੰਘ ਪਟਿਆਲੇ ਤੋਂ ਆਪ ਜੀਆਂ ਦੇ ਨਾਲ ਲਾਈਵ ਹੋਏ ਹਾਂ YouTube channel Nirbhau Khalsa TV ਤੇ ਤੇ ਫੇਸਬੁੱਕ ਪੇਜ ਤੇ। ਸੋ ਖੁਸ਼ੀ ਦੀ ਵੀ ਗੱਲ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਾਸ ਨੇ ਇੱਕ ਵੀਡੀਓ ਵੀ ਅੱਜ ਪਾਈ ਹੈ ਫੇਸਬੁੱਕ ਦੇ ਉੱਪਰ ਕਿ ਜੋ ਤੁਸੀਂ ਟਾਈਟਲ ਪੜ੍ਹ ਲਿਆ ਹੋਣਾ, ਜੋ ਪਟਿਆਲਾ ਪਿਹੋਵਾ ਰੋਡ, ਜੋ ਹਰਿਆਣੇ ਦਾ ਇੱਕ ਬਾਰਡਰ ਹੈ ਛੋਟਾ ਜਿਹਾ, ਇਹ ਰਸਤਾ ਜਿਹੜਾ ਅੱਜ ਖੁੱਲ੍ਹ ਗਿਆ ਹੈ, ਆਵਾਜਾਈ ਜਿਹੜੀ ਉੱਥੋਂ ਚੱਲ ਪਈ ਹੈ ਭਾਈ। ਤੇ ਦਾਸ ਦਾ ਦਿਲ ਕੀਤਾ ਤੁਹਾਡੇ ਨਾਲ ਵੀਡੀਓ ਜਿਹੜੀ ਉਹ ਆਪਾਂ ਸਾਂਝੀ ਕਰ ਦਈਏ ਤਾਂ ਕਿ ਜੋ ਸਾਰਿਆਂ ਨੂੰ ਪਤਾ ਲੱਗ ਜੇ, ਕਿਉਂਕਿ ਹੁਣ ਤੱਕ ਜਿਹੜੀ ਗੁਰੂ ਪਿਆਰੇ ਦਿੱਕਤ ਜਿਹੜੀ ਸਾਰਿਆਂ ਨੂੰ ਆਈ ਹੈ, ਕਿਉਂਕਿ ਜਿਨ੍ਹਾਂ ਨੇ ਪੰਜਾਬ ਹਰਿਆਣੇ ਦੇ ਵਿੱਚ ਆਉਣਾ ਜਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਾਣਾ ਹੈ, ਹਰਿਆਣੇ ਤੋਂ ਪੰਜਾਬ, ਪੰਜਾਬ ਤੋਂ ਹਰਿਆਣਾ, ਚਾਹੇ ਉਹ ਕੁਰੂਕਸ਼ੇਤਰ ਆ ਰਹੇ ਨੇ, ਪਿਹੋਵੇ ਆ ਰਹੇ ਨੇ, ਕੈਂਥਲ ਜਾਣਾ, ਚੀਕੇ ਜਾਣਾ, ਅੰਬਾਲੇ ਜਾਣਾ ਜਾਂ ਕਿਸੇ ਲਾਗੇ ਪਿੰਡ ਜਾਣਾ, ਤੇ ਸਾਰਿਆਂ ਨੂੰ ਬੜੀ ਦਿੱਕਤ ਆ ਰਹੀ ਸੀ। ਤੇ ਪਿਹੋਵੇ ਤੋਂ ਜੇ ਪਟਿਆਲੇ ਨੂੰ ਜਾਈਏ ਤੇ ਟਿਊਕਰ ਤੋਂ ਪਿੰਡਾਂ ਦੇ ਵਿੱਚ ਹੋ ਕੇ, ਪਿੰਡ ਬੀਪੁਰ ਨਿਕਲ ਕੇ, ਢਾਂਗਰੀ ਪੁਲ ਤੇ ਨਿਕਲ ਕੇ ਫਿਰ ਦੇਵੀਗੜ੍ਹ ਰੋਡ ਨੂੰ ਜਾਣਾ ਪੈਂਦਾ ਸੀ। ਔਰ ਰਸਤੇ ਦੇ ਵਿੱਚ ਗੁਰੂ ਪਿਆਰਿਓ ਜੋ ਪਿੰਡ ਸੀ, ਉੱਥੇ ਇੱਕ ਕੱਚਾ ਬੰਨ੍ਹ ਜਿਹੜਾ ਸੀ ਲੰਘ ਕੇ ਪਾਰ ਕਰਕੇ ਜਾਣਾ ਪੈਂਦਾ ਸੀ ਸਾਰਿਆਂ ਨੂੰ। ਜਿਹੜੇ ਆਏ ਨੇ ਹਰਿਆਣੇ ਦੇ ਵਿੱਚ ਜਾਂ ਹਰਿਆਣੇ ਤੋਂ ਪੰਜਾਬ ਗਏ ਨੇ, ਉਹਨਾਂ ਸਾਰਿਆਂ ਨੂੰ ਪਤਾ ਵੀ ਕੀ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਨੇ ਆਈਆਂ ਨੇ। ਤਕਰੀਬਨ 11 ਫਰਵਰੀ ਤੋਂ ਲੈ ਕੇ ਤੇ ਅੱਜ 24 ਮਾਰਚ, ਡੇਢ ਮਹੀਨੇ ਤੋਂ ਉੱਪਰ ਸਮਾਂ ਜਿਹੜਾ ਹੈ ਉਹ ਹੋ ਚੁੱਕਿਆ ਸੀ। ਤੇ ਉਹ ਰਸਤਾ ਜਿਹੜੇ ਹੁਣ ਗੁਰੂ ਪਿਆਰੇ ਖੁੱਲ੍ਹੇ ਨੇ ਤੇ ਦਾਸ ਵੀ ਅੱਜ ਜਾ ਕੇ ਆਏ, ਤਾਂ ਤੁਹਾਡੇ ਨਾਲ ਵੀਡੀਓ ਫਿਰ ਸਾਂਝੀ ਕਰਨ ਲੱਗੇ ਤਾਂ ਕਿ ਜੋ ਸਾਰਿਆਂ ਨੂੰ ਪਤਾ ਲੱਗ ਜੇ ਕਿ ਜਿਹੜੇ ਰਸਤੇ ਨੇ ਉਹ ਖੁੱਲ੍ਹ ਗਏ ਨੇ। ਔਰ ਸ਼ੰਭੂ ਵਾਲਾ ਜਿਹੜਾ ਰਸਤਾ, ਉਹਦਾ ਅਜੇ ਨਹੀਂ ਪਤਾ ਲੱਗਿਆ ਵੀ ਖੁੱਲ੍ਹਿਆ ਕਿ ਨਹੀਂ ਖੁੱਲ੍ਹਿਆ। ਔਰ ਜੇ ਉਹ ਵੀ ਕਿਸੇ ਨੂੰ ਪਤਾ ਲੱਗਿਆ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ। ਖੁਸ਼ੀ ਦੀ ਗੱਲ ਹੈ ਕਿਉਂਕਿ ਕਿਸਾਨਾਂ ਕਰਕੇ ਜੋ ਕਿਸਾਨ ਅੰਦੋਲਨ ਜਿਹੜਾ ਦੁਬਾਰਾ ਕਿਸਾਨਾਂ ਨੇ ਆਪਣੀਆਂ ਮੰਗਾਂ ਸਰਕਾਰ ਦੇ ਅੱਗੇ ਰੱਖੀਆਂ, ਉਹਦੇ ਨਿਮਿਤ ਜੋ ਦਿੱਲੀ ਨੂੰ ਚਾਲੇ ਮਾਰਨ ਵਾਸਤੇ ਇੱਕ ਕਾਲ ਦਿੱਤੀ ਸੀ ਕਿਸਾਨਾਂ ਨੇ, ਉਸ ਕਰਕੇ ਇਹ ਰਸਤੇ ਜਿਹੜੇ ਨੇ ਸਰਕਾਰ ਵੱਲੋਂ ਬੰਦ ਕੀਤੇ ਗਏ ਸੀ ਔਰ ਜਿਹੜੇ ਅੱਜ ਖੁੱਲ੍ਹ ਚੁੱਕੇ ਨੇ। ਤੇ ਸਾਰੇ ਵੀਡੀਓ ਨੂੰ ਸਾਂਝੀ ਕਰ ਦਿਓ ਤਾਂ ਕਿ ਜੋ ਸਾਰਿਆਂ ਤੱਕ ਇਹ ਵੀਡੀਓ ਜਾਵੇ ਤੇ ਸਾਰਿਆਂ ਨੂੰ ਭਾਈ ਹੋਲੀ ਦੀਆਂ ਅਤੇ ਖਾਲਸੇ ਦੇ ਹੋਲੇ ਮਹੱਲੇ ਦੀਆਂ ਵੀ ਭਾਈ ਅਤੇ ਰਸਤਾ ਖੁੱਲ੍ਹਣ ਦੀਆਂ ਪੰਜਾਬ ਹਰਿਆਣਾ ਦੇ ਲੱਖ ਲੱਖ ਵਧਾਈਆਂ ਨੇ ਭਾਈ ਦਾਸ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।